ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਨ ਵਾਲੇ ਕਿਸਾਨ ਇਸ ਵਕਤ ਨੇ ਪਰੇਸ਼ਾਨ। ਫੁੱਲਾਂ ਦੀ ਖੇਤੀ ਤੇ ਕੀਤੀ ਸੀ ਪਰ ਧਰਤੀ ਦਾ ਪਾਣੀ ਬਚਾਇਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਮਾਰਕੀਟ ਨਾ ਹੋਣ ਕਰਕੇ ਫੁੱਲਾਂ ਦੀ ਜਿਹੜੀ ਏ ਉਹ ਬਹੁਤ ਘੱਟ ਵਿਕਰੀ ਹੋ ਰਹੀ ਹੈ, ਜਿਸ ਦੇ ਨਾਲ ਖੇਤੀ ਤਬਾਹ ਕਰਨ ਲਈ ਮਜਬੂਰ ਹੋ ਰਹੇ ਨੇ ਕਿਸਾਨ। ਗੱਲਬਾਤ ਦੌਰਾਨ ਕਿਸਾਨ ਨੇ ਕਿਹਾ ਕਿ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਦੇ ਪਏ ਨੇ। ਦਸ ਸਾਲ ਤੋਂ ਕਾਰੋਬਾਰ ਬਿਲਕੁਲ ਸਹੀ ਚੱਲ ਰਿਹਾ ਸੀ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਇਹ ਕਾਰੋਬਾਰ ਜਿਹੜਾ ਹੈ ਉਹ ਖਤਮ ਹੁੰਦਾ ਜਾ ਰਿਹਾ ਹੈ, ਕਿਉਂਕਿ ਸਾਨੂੰ ਫੁੱਲ ਤੋੜ ਕੇ ਅੰਮ੍ਰਿਤਸਰ ਜਾਂ ਆ ਕੇ ਵੇਚਣੇ ਪੈਂਦੇ ਨੇ, ਜਿਹੜਾ ਕਿ ਗੁਰਦਾਸਪੁਰ ਤੋਂ ਬਾਹਰਲੇ ਜ਼ਿਲ੍ਹਿਆਂ ਵਿੱਚ ਜਾਣਾ ਪੈਂਦਾ ਹੈ। ਉੱਥੇ ਵੀ ਹੁਣ ਬਾਹਰਲੇ ਸੂਬਿਆਂ ਤੋਂ ਜੋ ਸਸਤਾ ਫੁੱਲ ਆ ਰਿਹਾ ਹੈ, ਉਹਨਾਂ ਨੂੰ ਦੁਕਾਨਦਾਰ ਤਰਜੀਹ ਦੇ ਰਹੇ ਨੇ ਅਤੇ ਸਾਡੇ ਫੁੱਲ ਜਿਹੜੇ ਨੇ ਉਹ ਘੱਟ ਵਿਕਦੇ ਨੇ ਅਤੇ ਸਾਡੇ ਫੁੱਲਾਂ ਦੇ ਉੱਤੇ ਮਿਹਨਤਾਨਾ ਵੀ ਜਿਹੜਾ ਆ ਉਹ ਜ਼ਿਆਦਾ ਪੈ ਜਾਂਦਾ ਹੈ, ਤੜਵਾਈ ਦੀ ਲੇਬਰ ਬਹੁਤ ਜ਼ਿਆਦਾ ਪੈ ਜਾਂਦੀ ਹੈ, ਜਿਸ ਦੇ ਕਰਕੇ ਫੁੱਲ ਮਹਿੰਗਾ ਹੁੰਦਾ ਹੈ। ਪਰ ਬਾਹਰਲੀਆਂ ਸਟੇਟਾਂ ਤੋਂ ਫੁੱਲ ਸਸਤਾ ਆਉਂਦਾ ਹੈ, ਕਿਉਂਕਿ ਉੱਥੇ ਤੜਵਾਈ ਜਿਹੜੀ ਹੈ ਉਹ ਸਸਤੀ ਪੈਂਦੀ ਹੈ, ਲੇਬਰ ਸਸਤੀ ਪੈਣ ਕਰਕੇ ਫੁੱਲ ਜਿਹੜਾ ਆ ਉਹ ਸਸਤੇ ਭਾਅ ਦੇ ਵਿੱਚ ਇੱਥੇ ਪਹੁੰਚ ਜਾਂਦਾ ਅਤੇ ਲੋਕ ਉਹਨਾਂ ਫੁੱਲਾਂ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਹੈ। ਮੰਡੀਕਰਨ ਦੇ ਵਿੱਚ ਵੀ ਜਿਹੜਾ ਆ ਉਹਨਾਂ ਫੁੱਲਾਂ ਨੂੰ ਜਿਹੜਾ ਆ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਜਿਹੜਾ ਆ ਇਹਨਾਂ ਫੁੱਲਾਂ ਤੋਂ ਹੁਣ ਕੰਨੀ ਕਰਾਉਣੀ ਪੈ ਰਹੀ ਹੈ। ਤੁਹਾਨੂੰ ਇੱਕ ਵਾਰੀ ਫੇਰ ਤੋਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਦੱਸ ਦਈਏ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਕਿਸਾਨ ਵੱਲੋਂ ਉਹ ਫੁੱਲਾਂ ਦੀ ਖੇਤੀ ਕਰਕੇ ਬਹੁਤ ਵਧੀਆ ਮੁਨਾਫਾ ਖੱਟਿਆ ਜਾ ਰਿਹਾ ਸੀ। ਪਾਣੀ ਨੂੰ ਬਚਾਉਣ ਦੇ ਲਈ ਰਵਾਇਤੀ ਫਸਲਾਂ ਨੂੰ ਛੱਡ ਕੇ ਫੁੱਲਾਂ ਦੀ ਖੇਤੀ ਤਾਂ ਕੀਤੀ, ਪਰ ਹੁਣ ਉਹਨਾਂ ਨੇ ਕਿਹਾ ਕਿ ਫੁੱਲਾਂ ਦੀ ਖੇਤੀ ਕਰਨੀ ਜਿਹੜੀ ਏ ਉਹ ਕਿਤੇ ਨਾ ਕਿਤੇ ਘਾਟੇ ਦਾ ਸੌਦਾ ਹੋ ਰਿਹਾ, ਕਿਉਂਕਿ ਫੁੱਲ ਬੀਜ ਤਾਂ ਲਏ ਪਰ ਉਹਨਾਂ ਦੀ ਵਿਕਰੀ ਜਿਹੜੀ ਏ ਆਪਣੇ ਸ਼ਹਿਰ ਤੋਂ ਦੂਸਰੇ ਸ਼ਹਿਰ ਵੱਲ ਜਾ ਕੇ ਕਰਨੀ ਪੈ ਰਹੀ ਏ, ਜਿੱਥੇ ਕਿ ਖਰਚਾ ਬਹੁਤ ਜ਼ਿਆਦਾ ਚੜ੍ਹ ਜਾਂਦਾ। ਪਹਿਲਾਂ ਤੜਵਾਈ ਵੀ ਜਿਹੜੀ ਏ ਇਹਦੀ ਮਹਿੰਗੀ ਚੱਲਦੀ ਪਈ ਏ। ਕਰੀਬ ਉਹਨਾਂ ਨੇ ਕਿਹਾ ਕਿ ਪੰਜ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਦੇ ਨਾਲ ਜਿਹੜਾ ਆ ਫੁੱਲਾਂ ਦੀ ਤੜਾਈ ਦੇਣੀ ਪੈਂਦੀ ਏ। ਉਸ ਤੋਂ ਬਾਅਦ ਆ ਮੰਡੀਕਰਨ ਵੀ ਦੂਰ ਜਾ ਕੇ ਕਰਨਾ ਪੈਂਦਾ, ਜਿਹਦੇ ਕਰਕੇ ਖਰਚੇ ਜ਼ਿਆਦਾ ਚੜ੍ਹ ਜਾਂਦੇ ਆ ਅਤੇ ਫੁੱਲਾਂ ਦੀ ਵਿਕਰੀ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ, ਜਿਹਦੇ ਕਰਕੇ ਮੁਨਾਫਾ ਬਹੁਤ ਘੱਟ ਹੋ ਰਿਹਾ ਆ ਅਤੇ ਇਸ ਦੇ ਚਲਦੇ ਜਿਹੜਾ ਆ ਉਹ ਫੁੱਲਾਂ ਨੂੰ ਜਿਹੜਾ ਆ ਬੂਟਿਆਂ ਨੂੰ ਨਸ਼ਟ ਕਰਕੇ ਕਿਸੇ ਹੋਰ ਫਸਲ ਵੱਲ ਨੂੰ ਤੁਰਨਾ ਪੈ ਰਿਹਾ ਆ, ਕਿਉਂਕਿ ਮਜਬੂਰੀ ਬਣ ਗਈ ਏ। ਇਹ ਫੁੱਲ ਹੁਣ ਜਿਹੜੇ ਆ ਉਹ ਵਿਕਦੇ ਨਹੀਂ ਪਈ। ਉਹਨਾਂ ਨੇ ਕਿਹਾ ਕਿ ਬਹੁਤ ਸਾਰੀ ਫੁੱਲਾਂ ਦੇ ਵਪਾਰੀ ਨੇ ਜਿਹੜੇ ਉਹ ਬਾਹਰੋਂ ਜਿਹੜੇ ਨੇ ਫੁੱਲ ਆ ਰਹੇ ਨੇ ਤੇ ਉਹਨਾਂ ਨੂੰ ਹੀ ਲੈ ਰਹੇ ਨੇ, ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਫੁੱਲ ਆ ਰਹੇ ਨੇ ਉਹਨਾਂ ਨੂੰ ਖਰੀਦਿਆ ਜਾ ਰਿਹਾ ਤਾਂ ਸਾਡੇ ਜਿਹੜੇ ਇੱਥੋਂ ਦੇ ਫੁੱਲ ਨੇ ਇਹ ਬਾਹਰ ਜਾ ਕੇ ਵੇਚਣੇ ਪੈਂਦੇ, ਜਿਹਦੇ ਕਰਕੇ ਸਾਨੂੰ ਥੋੜ੍ਹਾ ਮਹਿੰਗਾ ਪੈ ਰਿਹਾ ਆ ਤੇ ਜਿਹਦੇ ਕਰਕੇ ਸਾਨੂੰ ਆਮਦਨ ਜਿਹੜੀ ਹੈ ਉਹ ਘੱਟ ਗਈ ਹੈ। ਇਸ ਕਰਕੇ ਅਸੀਂ ਜਿਹੜਾ ਆ ਇਹਨੂੰ ਹੁਣ ਨਸ਼ਟ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਕਿਸਾਨ ਕਰੇ ਤਾਂ ਕੀ ਕਰੇ, ਚਾਰੇ ਪਾਸਿਓਂ ਕਿਤੇ ਨਾ ਕਿਤੇ ਉਹ ਫਸਿਆ ਰਹਿੰਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਫੁੱਲਾਂ ਦੀ ਖੇਤੀ ਨੂੰ ਲੈ ਕੇ? ਜੇਕਰ ਤੁਹਾਡੇ ਆਲੇ ਦੁਆਲੇ ਕੋਈ ਫੁੱਲਾਂ ਦੀ ਖੇਤੀ ਕਰਦਾ ਹੈ ਜਾਂ ਤੁਸੀਂ ਕਰਦੇ ਹੋ ਤਾਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨਾਂ ਫੁੱਲਾਂ ਦੀ ਖੇਤੀ ਦੇ ਉੱਤੇ ਕਿੰਨਾ ਖਰਚਾ ਆ ਜਾਂਦਾ ਹੈ ਤੇ ਕਿੰਨਾ ਮੁਨਾਫਾ ਹੁੰਦਾ ਹੈ। ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ ਤੇ ਆਪਣਾ ਜਿਹੜਾ ਆ ਉਹ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਿ ਹੋਰ ਵੀ ਕਿਸਾਨ ਜਿਹੜੇ ਆ ਇਹਨਾਂ ਚੀਜ਼ਾਂ ਨੂੰ ਦੇਖ ਕੇ ਆਪਣੇ ਆਪ ਨੂੰ ਸਹੀ ਤਰੀਕੇ ਦੇ ਨਾਲ ਪ੍ਰਗਤੀ ਦੇ ਵਿੱਚ ਲੈ ਕੇ ਆਉਣ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਪੱਤਰਕਾਰ Vicky Malik ਦੀ ਇਸ ਰਿਪੋਰਟ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।
ਬਾਪੂ ਜੀ, ਕੀ ਨਾਮ ਤੁਹਾਡਾ?
ਗੁਰਦਿਆਲ ਸਿੰਘ।
ਕਿਹੜਾ ਪਿੰਡ ਹੈ?
ਭੈਣੀ ਬਾਂਗਰ।
ਕਾਹਦੀ ਖੇਤੀ ਕਰਦੇ ਪਏ ਹੋ?
ਫੁੱਲਾਂ ਦੀ।
ਕਿੰਨਾ ਚਿਰ ਹੋ ਗਿਆ ਖੇਤੀ ਕਰਦੇ ਆ?
ਲਗਾਤਾਰ ਪੰਦਰਾਂ ਸਾਲ ਹੋ ਗਏ।
ਤੇ ਕਿੰਨਾ ਕੁ ਫਾਇਦਾ ਮਿਲਿਆ ਇਸ 'ਚ?
ਏਦਾਂ ਪਹਿਲੇ ਦਸ ਸਾਲ ਤੇ ਫਾਇਦਾ ਬੜਾ ਰਿਹਾ, ਹੁਣ ਫਾਇਦਾ ਘਟ ਗਿਆ ਕਿਉਂਕਿ ਮੰਡੀਆਂ ਵੀ ਕਾਫੀ ਡਾਊਨ ਚੱਲਣ ਡਿਆ ਵੀ, ਬਾਹਰੋਂ ਮਾਲ ਆਉਂਦਾ ਪਿਆ, ਅਜਮੇਰ, ਦਿੱਲੀ, ਬੰਬਾ, ਕਲਕੱਤਾ, ਸਾਰਾ ਟ੍ਰੇਨਾਂ ਤੇ ਮਾਲ ਆਉਂਦਾ ਪਿਆ ਆ। ਇਸ ਕਰਕੇ ਫਿਰ ਉੱਧਰ ਲੇਬਰ ਸਸਤੀ ਆ, ਮਾਲ ਭੇਜੀ ਜਾਂਦੇ ਆ ਕਾਫੀ। ਸਾਡੇ ਲੇਬਰ ਵੀ ਮਹਿੰਗੀ ਆ, ਪੰਜ ਰੁਪਏ ਕਿਲੋ ਦੀ ਤੜਾਈ ਆ। ਪਹਿਲਾਂ ਸਾਡੇ ਵੀ ਲੇਬਰ ਸਸਤੀ ਸੀਗੀ, ਸਾਨੂੰ ਕੁਛ ਪੈਸੇ ਬਚਦੇ ਸੀ, ਹੁਣ ਇਹ ਕਰਕੇ ਸਾਨੂੰ ਥੋੜ੍ਹਾ ਜਿਹਾ ਹੁਣ ਘਾਟਾ ਪੈਣ ਚਾਲੂ ਹੋ ਗਿਆ।
ਬਾਪੂ ਜੀ, ਕਿੰਨੀ ਤਰ੍ਹਾਂ ਦੇ ਫੁੱਲ ਲਗਾਉਂਦੇ ਤੁਸੀਂ?
ਜਾਫਲੀ ਹੋ ਗਈ ਹੁਣ ਇਸ ਟਾਈਮ ਜਾਫਲੀ ਚੱਲਣ ਡਈ ਆ, ਉਸ ਤੋਂ ਬਾਅਦ ਲੱਡੂ ਗੇਂਦਾ ਚੱਲਣਾ, ਨਾਲ ਵਾਈਟ ਲਾਈ ਜਾਫਲੀ ਦੇ ਨਾਲ ਜਿਹੜੀ ਜੈਮਾਲਾ ਚ ਪਾਈ ਜਾਂਦੀ ਆ, ਵਿਆਹਾਂ ਸ਼ਾਦੀਆਂ ਦੇ ਕੰਮ ਆਉਂਦੀ ਆ।
ਹਾਂਜੀ।
ਤੇ ਹੁਣ ਤੇ
ਤੇ ਫਿਰ ਤੁਸੀਂ ਆ ਜਿਹੜੇ ਫੁੱਲ ਲੱਗਦੇ ਆ, ਕਿੰਨੇ ਨਿਕਲ ਆਉਂਦੇ ਇੱਕ ਏਕੜ ਦੇ ਵਿੱਚੋਂ ਵੈਸੇ?
ਇੱਕ ਏਕੜ ਚ ਅੱਸੀ ਕੁਇੰਟਲ ਮਾਲ ਨਿਕਲ ਆਉਂਦਾ, ਸਹੀ ਤਰੀਕੇ ਨਾਲ ਲੱਗਾ ਹੋਵੇ ਤੇ ਸਹੀ ਦੇਖਭਾਲ ਕੀਤੀ ਹੋਵੇ ਤੇ ਫਾਇਦਾ ਤੇ ਪਹਿਲਾਂ ਤੇ ਕਾਫੀ, ਹੁਣ ਤੇ ਰੇਟ ਬੜਾ ਡਾਊਨ ਚੱਲਣ ਡਿਆ ਮੰਡੀਆਂ ਦਾ।
ਲੇਬਰ ਫਿਰ ਕਿੱਦਾਂ ਉਹਦੀ?
ਲੇਬਰ ਪੰਜ ਰੁਪਏ ਕਿਲੋ ਕਿਲੋ ਦੀ ਤੜਾਈ ਪ੍ਰਤੀ।
ਤੇ ਮੰਡੀਕਰਨ ਕਿੱਦਾਂ ਕਰਦੇ?
ਮੰਡੀਕਰਨ ਫਿਰ ਆਪ ਹੀ ਜਾਣਾ ਪੈਂਦਾ ਜੀ, ਅੰਮ੍ਰਿਤਸਰ ਮੰਡੀ ਮਨੇਰੇ ਉੱਠੋ ਪਹਿਲਾਂ, ਮਾਲ ਪੈਕ ਕਰੋ, ਫਿਰ ਗੱਡੀਆਂ ਤੇ ਲੋਡ ਕਰੋ ਤੇ ਫਿਰ ਉੱਥੇ ਜਾ ਕੇ ਪਹੁੰਚੋ ਛੇ ਵਜੇ।
ਬਾਪੂ ਜੀ, ਪਾਣੀ ਜਿਸ ਤਰ੍ਹਾਂ ਪਾਣੀ ਬਾਕੀ ਫਸਲਾਂ ਪਾਣੀ ਲੈਂਦੀਆਂ, ਇਹ ਕਿਸ ਤਰ੍ਹਾਂ ਫਿਰ ਇਹਨਾਂ ਦੇ?
ਇਹਦਾ ਪਾਣੀ ਦਾ ਬਹੁਤ ਬਚਤ ਆ ਜੀ, ਪਾਣੀ ਬੜਾ ਘੱਟ ਲੱਗਦਾ, ਪੰਦਰਾਂ ਤੋਂ ਵੀਹ ਦਿਨ ਦਾ ਪਾਣੀ ਲੱਗਦਾ ਜੀ, ਤੇ ਪਾਣੀ ਦੀ ਬਹੁਤ ਬਚਤ ਹੋਈ ਨਹੀਂ।
ਦੇਖਿਆ ਜਾਏ ਤੇ ਕਿੰਨੀ ਕਿਸਮਾਂ ਦੇ ਤੁਸੀਂ ਲਗਾਉਂਦੇ ਪਏ ਹੋ?
ਅਸੀਂ ਪੰਜ ਕਿਸਮ ਦੇ ਲਾਉਂਦੇ। ਹਾਂਜੀ।